The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਵੀਹ ਜਨਵਰੀ ਵੀਹ ਸੌ ਛੱਬੀ, ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮਾਘ ਮਹੀਨੇ ਦੀ ਸੱਤ ਤਰੀਕ ਹੈ ਜੀ। ਸੈਮੀ ਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ Sahota Show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਇਸ ਪ੍ਰੋਗਰਾਮ 'ਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਹੈ ਜੀ, ਉਹ ਸਰੀ ਦੇ ਵਿੱਚ ਅ, ਜੋ ਗੋਲੀ ਚੱਲ ਰਹੀ ਹੈ ਉਸ ਬਾਰੇ, ਆਰ ਸੀ ਐਮ ਪੀ ਵਾਲੇ ਕੀ ਅਪੀਲ ਕਰ ਰਹੇ ਆ ਲੋਕਾਂ ਨੂੰ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਦੇ ਨਾਲ ਹੀ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅੱਜ ਬੜੀ ਧੜੱਲੇਦਾਰ ਸਪੀਚ ਦਿੱਤੀ ਹੈ ਅ, ਸਵਿਟਜ਼ਰਲੈਂਡ ਦੇ ਵਿੱਚ ਵਰਲਡ ਇਕਨੋਮਿਕ ਫੋਰਮ ਦੇ ਦੌਰਾਨ, ਜਿੱਥੇ ਉਹਨਾਂ ਨੇ ਦੁਨੀਆ ਨੂੰ ਨਵੇਂ ਵਰਲਡ ਆਰਡਰ ਦੇ ਦਰਸ਼ਨ ਕਰਾਏ ਆ। ਸੰਖੇਪ ਸ਼ਬਦਾਂ ਦੇ ਵਿੱਚ ਸਮਝਾਇਆ ਵੀ ਨਵਾਂ ਵਰਲਡ ਆਰਡਰ ਕੀ ਆ, ਖਾਸ ਕਰਕੇ Canada ਵਾਸੀਆਂ ਨੂੰ। ਟਰੰਪ ਨੇ ਅੱਜ Canada ਦੇ ਉੱਤੇ ਵੀ ਆਪਣਾ ਝੰਡਾ ਗੱਡ ਦਿੱਤਾ, ਕਹਿੰਦੇ ਵੀ Canada ਦੇ ਉੱਤੇ ਵੀ ਕਬਜ਼ਾ ਕਰਨਾ ਆ। ਇਸ ਦੇ ਨਾਲ ਹੀ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਂ, ਉਹ ਸਟੇਜ ਤੇ ਗੱਲਾਂ ਹੋਰ ਕਰਦੇ ਆ ਤੇ ਟਰੰਪ ਦੇ ਨਾਲ ਗੱਲਬਾਤ ਹੋਰ ਕਰਦੇ ਆ। ਇਸ ਸੰਬੰਧੀ ਇੱਕ ਉਹਨਾਂ ਦਾ ਨਿੱਜੀ ਸੁਨੇਹਾ ਟਰੰਪ ਨੇ ਜਨਤਕ ਕਰ ਦਿੱਤਾ। ਅਖੀਰ ਦੇ ਵਿੱਚ ਕਰਾਂਗੇ ਦੁਨੀਆ ਦੇ ਆਰਥਿਕ ਹਾਲਾਤ ਦੀ ਗੱਲ, ਜਿਸ ਦੇ ਬਾਰੇ ਬਿਲੀਅਨਰ ਰੇ ਡਾਲੀਓ ਨੇ ਕਿਹਾ ਕਿ ਆਰਥਿਕ ਜੰਗ ਲੱਗਣ ਦੇ ਆਸਾਰ ਬਣ ਚੁੱਕੇ ਨੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸ਼ਹਿਰ ਸਰੀ ਤੋਂ। ਸਰੀ ਦੇ ਵਿੱਚ ਗੋਲੀਆਂ ਲਗਾਤਾਰ ਚੱਲ ਰਹੀਆਂ ਜੀ। ਅੱਜ ਵੀਹ ਜਨਵਰੀ ਆ ਤੇ ਹੁਣ ਤੱਕ ਇੱਕੀ ਗੋਲੀਆਂ ਚੱਲ ਚੁੱਕੀਆਂ। ਇਹਨਾਂ ਵਿੱਚੋਂ ਕੁਝ ਗੋਲੀ ਦੀਆਂ ਵਾਰਦਾਤਾਂ ਅਜਿਹੀਆਂ ਨੇ ਜਿਹੜੀਆਂ ਕਿ ਰਿਪੋਰਟ ਵੀ ਨਹੀਂ ਹੋਈਆਂ, ਪਰ ਪਤਾ ਲੋਕਾਂ ਨੂੰ ਜੀ। ਇਸ ਦੇ ਨਾਲ ਹੀ ਅੱਜ ਜਿਹੜੀ ਗੋਲੀ ਚੱਲੀ ਦੱਸੀਏ ਉਹਦੇ ਬਾਰੇ, ਆਟੋ ਡੀਲਰਸ਼ਿਪ ਹੈ ਕਿੰਗ ਜਾਰਜ ਬੁਲੇਵਾਰਡ ਅਤੇ ਬਹੱਤਰ ਐਵਨਿਊ ਦੇ ਲਾਗੇ। ਇਹਦੇ ਉੱਤੇ ਤਕਰੀਬਨ ਤੜਕੇ ਸਾਢੇ ਕੁ ਚਾਰ ਵਜੇ ਦੇ ਕਰੀਬ ਗੋਲੀਆਂ ਚਲਾਈਆਂ ਗਈਆਂ, ਜਿਹਦੇ ਕਰਕੇ ਦੁਕਾਨ ਦਾ ਕੁਝ ਹਿੱਸਾ ਅਤੇ ਨਾਲ ਦੀ ਨਾਲ ਕੁਝ ਗੱਡੀਆਂ ਦੇ ਵੀ ਗੋਲੀਆਂ ਲੱਗੀਆਂ। ਸੋ ਦੁਕਾਨ ਉਸ ਵੇਲੇ ਬੰਦ ਸੀ, ਇਸ ਕਰਕੇ ਕੋਈ ਵੀ ਜ਼ਖਮੀ ਨਹੀਂ ਹੋਈਆਂ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਕਾਰੋਬਾਰ ਦੇ ਮਾਲਕ ਦੇ ਉੱਤੇ, ਉਹਦੇ ਘਰ ਦੇ ਉੱਤੇ ਪਹਿਲਾਂ ਵੀ ਦੋ ਵਾਰੀ ਗੋਲੀਆਂ ਚਲਾ ਚੁੱਕੇ ਆ ਜੀ। ਸੋ ਕੰਮ ਕਰਨ ਵਾਲਿਆਂ ਨੂੰ ਫੋਨ ਆ ਰਹੇ ਇਹਨਾਂ ਦੇ ਨੂੰ ਕਿ ਮਾਲਕਾਂ ਨੂੰ ਕਹੋ ਤੁਸੀਂ ਫੋਨ ਕਿਉਂ ਨਹੀਂ ਚੁੱਕਦੇ ਹੈਗੇ, ਤੇ ਮਾਲਕ ਬੜੇ ਪਰੇਸ਼ਾਨ ਨੇ ਅਜਿਹੇ ਹਾਲਾਤ ਦੇ ਵਿੱਚ, ਘਰ ਸੌਂ ਨਹੀਂ ਸਕਦੇ, ਬੱਚੇ ਨਹੀਂ ਸਕੂਲ ਭੇਜ ਸਕਦੇ। ਸੋ ਬੜਾ ਹੀ ਡਰ ਦਾ ਮਾਹੌਲ ਜਿਹੜਾ ਇਸ ਵੇਲੇ ਬਣਿਆ ਹੋਇਆ। ਕੁੱਲ ਮਿਲਾ ਕੇ ਅਜਿਹੇ ਹਾਲਾਤ ਸਰੀ ਦੇ ਵਿੱਚ ਹੋਰ ਦਰਜਨਾਂ ਲੋਕਾਂ ਦੇ ਆ। ਕੁਝ ਲੋਕ ਅੱਗੇ ਆ ਕੇ ਦੱਸ ਰਹੇ ਆ, ਕੁਝ ਲੋਕ ਚੁੱਪ ਚਾਂਦ ਬੈਠੇ ਆ ਵੀ ਸ਼ਾਇਦ ਕਿਸੇ ਤਰੀਕੇ ਮਸਲਾ ਹੱਲ ਹੋ ਜਾਵੇ, ਪਰ ਫਿਰੌਤੀਆਂ ਦਾ ਇਹ ਜਿਹੜਾ ਸਿਲਸਿਲਾ ਲਗਾਤਾਰ ਚੱਲ ਰਿਹਾ ਆ। ਅਜਿਹੇ ਹਾਲਾਤ ਵਿੱਚ ਸਰੀ ਵਿੱਚ ਇੱਕੋ ਹੀ ਚਰਚਾ ਚੱਲ ਰਹੀ ਆ ਵੀ ਗਾਂਹ ਕੀ ਕੀਤਾ ਜਾਵੇ। ਸੋ ਬੇਸ਼ੱਕ ਇਹ ਵਰਤਾਰਾ ਸਰੀ ਤੋਂ ਬਾਅਦ ਐਬਸਫੋਰਡ, ਪੀਲ ਦੇ ਵਿੱਚ ਬਰੈਂਪਟਨ ਤੱਕ ਚੱਲਿਆ ਹੋਇਆ, ਪਰ ਸਰੀ ਦੇ ਵਿੱਚ ਚੜ੍ਹਦੇ ਸਾਲ ਜਿਸ ਤਰੀਕੇ ਦੇ ਨਾਲ ਇਸ ਮਾਮਲੇ ਵਿੱਚ ਤੇਜ਼ੀ ਆਈ ਹੋਈ ਆ, ਉਹ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਰਹੀ ਆ। ਆਮ ਲੋਕ ਕਹਿ ਰਹੇ ਆ ਕਿ ਇੱਥੇ ਹੁਣ ਫੌਜ ਸੱਦ ਲਓ ਤੇ ਸਰਕਾਰਾਂ ਤੇ ਪੁਲਿਸ ਫੇਲ ਹੋ ਚੁੱਕੇ ਆ। ਜੇਕਰ ਆਪਾਂ ਐਮਪੀਜ਼ ਦੇ ਨਾਲ ਗੱਲ ਕਰੀਏ, ਉਹ ਕਹਿੰਦੇ ਆ ਕਿ ਸਾਨੂੰ ਪੁਲਿਸ ਅਤੇ ਬੀਸੀ ਦੀ ਸਰਕਾਰ ਕਹੇ ਕਿ ਸਾਡੇ ਹੱਥ ਖੜ੍ਹੇ ਆ, ਫਿਰ ਅਸੀਂ ਆਟਵਾ ਜਾ ਕੇ ਫੌਜ ਦੀ ਮੰਗ ਕਰ ਸਕਦੇ ਹਾਂ। ਉਦਾਹਰਨ ਉਹ ਇਹ ਦਿੰਦੇ ਆ ਕਿ ਜਦੋਂ ਆਟਵਾ ਦੇ ਵਿੱਚ ਟਰੱਕ ਰੈਲੀ ਹੋਈ ਸੀਗੀ ਤੇ ਸਰਕਾਰ ਦੇ ਉਲਟ ਮਾਹੌਲ ਬਣ ਗਿਆ ਸੀ, ਉਦੋਂ ਐਮਰਜੈਂਸੀ ਲਾਈ ਗਈ ਸੀ। ਉਦੋਂ ਆਟਵਾ ਸ਼ਹਿਰ ਦੇ ਮੇਅਰ ਅਤੇ ਅੰਟਾਰੀਓ ਦੇ ਪ੍ਰੀਮੀਅਰ ਨੇ ਕਿਹਾ ਸੀਗਾ ਕਿ ਸਾਨੂੰ ਫੌਜ ਦੀ ਲੋੜ ਆ, ਐਮਰਜੈਂਸੀ ਦੀ ਲੋੜ ਆ, ਤਾਂ ਇਹ ਲਾਈ ਸੀਗੀ। ਸੋ ਕੁੱਲ ਮਿਲਾ ਕੇ ਗੱਲ ਇੱਕ ਦੂਜੇ ਦੇ ਵੱਲ ਸੁੱਟੀ ਜਾ ਰਹੀ ਆ। ਬੀਸੀ ਦੀ ਸਰਕਾਰ ਭਾਰਤ ਤੁਰੀ ਫਿਰਦੀ ਆ, ਜਿਹਦੇ ਉੱਤੇ ਇਹ ਗੋਲੀਆਂ ਚਲਵਾਉਣ ਦੇ ਦੋਸ਼ ਲੱਗ ਰਹੇ ਆ। ਤੇ ਜਦੋਂ ਉੱਥੋਂ ਮੁੜੇ ਭਾਰਤੀ ਵਫਦ ਦੇ ਇੱਕ ਆਗੂ ਰਵੀ ਕਾਹਲੋਂ ਨੂੰ ਕੱਲ੍ਹ ਸਾਡੇ ਇੱਕ ਸਾਥੀ ਪੱਤਰਕਾਰ ਹਰਜਿੰਦਰ ਸਿੰਘ ਥਿੰਦ ਉਹਨਾਂ ਨੇ ਸਵਾਲ ਕੀਤੇ ਕਿ ਭਾਰਤ ਫੇਰੀ ਤੋਂ ਕੀ ਖੱਟ ਕੇ ਲਿਆਂਦਾ, ਤਾਂ ਉਹਨਾਂ ਕੋਲ ਕੋਈ ਵੀ ਸਿੱਧਾ ਜਵਾਬ ਨਹੀਂ ਸੀਗਾ। ਉਹ ਆਹ ਗੱਲਾਂ ਗੋਲ-ਮੋਲ ਕਰੀ ਗਏ ਕਿ ਅਸੀਂ ਉੱਥੇ ਜੀ ਆਹ ਸਾਈਨ ਕੀਤੇ, ਅਸੀਂ ਉੱਥੇ ਫਲਾਣੇ ਸ਼ਹਿਰ ਗਏ, ਉੱਥੇ ਫਲਾਣਾ ਕੁਝ ਹੋ ਸਕਦਾ ਆ। ਤੇ ਥਿੰਦ ਉਹਨਾਂ ਨੇ ਟੋਕਦਿਆਂ ਅਗਾਂਹ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਲੈ ਕੇ ਕੀ ਆਏ ਹੋ ਉੱਥੋਂ, ਹੱਥ ਵਿੱਚ ਕੀ ਆ? ਤੇ ਹੱਥ ਖਾਲੀ ਸੀ। ਕਹਿੰਦੇ ਜੀ ਫੈਡਰਲ ਸਰਕਾਰ ਨੇ ਡੀਲ ਕਰਨੀ ਹੁੰਦੀ ਆ। ਸੋ ਜੇ ਡੀਲ ਫੈਡਰਲ ਸਰਕਾਰ ਨੇ ਕਰਨੀ ਹੁੰਦੀ ਆ ਤਾਂ ਬੀਸੀ ਸਰਕਾਰ ਦਾ ਵਫਦ ਸਿਰਫ ਉੱਥੇ ਧੁੰਦ ਦੇਖਣ ਗਿਆ ਸੀਗਾ, ਜਿਹੜੀ ਕਿੰਨੀ ਦਿਨੀ ਬਹੁਤ ਪੈਂਦੀ ਆ। ਸੋ ਇਹਨਾਂ ਸਿਆਸਤਦਾਨਾਂ ਦੇ ਕੋਲ ਹੱਲ ਜਿਹੜੇ ਨੇ ਉਹ ਨਹੀਂ ਆ, ਤੇ ਹਾਰ ਕੇ ਲੋਕ ਅੱਕੇ ਹੋਏ ਖੁਦ ਹੀ ਹਮਲਾਵਰਾਂ ਦੀਆਂ ਗੋਲੀਆਂ ਦਾ ਜਵਾਬ ਦੇਣ ਲੱਗੇ ਆ। ਤੇ ਜਦੋਂ ਹੁਣ ਕੋਈ ਘਰੋਂ ਅੰਦਰੋਂ ਗੋਲੀਆਂ ਚਲਾਉਂਦਾ ਤਾਂ ਉਹਦੀ ਪੁਲਿਸ ਜਾਂਚ ਜਿਹੜੀ ਆ ਸ਼ੁਰੂ ਕਰ ਦਿੱਤੀ ਜਾਂਦੀ ਆ।
ਅੱਜ ਸਰੀ ਪੁਲਿਸ ਦੇ ਮੁਖੀ ਨੇ ਬਿਆਨ ਜਾਰੀ ਕੀਤਾ ਕਿ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਅੰਦਰੋਂ ਗੋਲੀਆਂ ਨਾ ਚਲਾਓ, ਇਹਦੇ ਨਾਲ ਨੁਕਸਾਨ ਹੋਊਗਾ ਤੇ ਦੋਹਾਂ ਧਿਰਾਂ ਦਾ ਨੁਕਸਾਨ ਹੋਊਗਾ। ਇਸ ਦੇ ਨਾਲ B C R C M P ਦੇ ਅਸਿਸਟੈਂਟ ਕਮਿਸ਼ਨਰ ਜੌਨ ਬਰੂਅਰ, ਉਹਨਾਂ ਨੇ ਵੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ। ਉਹਨਾਂ ਦਾ ਮੁੱਖ ਮੁੱਦਾ ਵੀ ਇਹੀ ਰਿਹਾ ਵੀ ਤੁਸੀਂ ਆਪ ਜਵਾਬ ਨਾ ਦਿਓ, ਪੁਲਿਸ ਆਪ ਕੰਮ ਕਰ ਰਹੀ ਆ, ਪੁਲਿਸ ਫਿਰੌਤੀਆਂ ਨੂੰ, ਗੋਲੀਆਂ ਨੂੰ ਰੋਕੂਗੀ। ਤੇ ਉਹਨਾਂ ਨੇ ਸਰੀ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਕਾਨੂੰਨ ਆਪਣੇ ਹੱਥ ਦੇ ਵਿੱਚ ਨਾ ਲਵੋ, ਇਹ ਜਿਹੜੇ ਗੋਲੀਆਂ ਚਲਾਉਣ ਵਾਲੇ ਲੋਕ ਨੇ ਇਹਨਾਂ ਨੂੰ ਪੁਲਿਸ ਬੜੀ ਮੁਸਤੈਦੀ ਦੇ ਨਾਲ ਲੱਭ ਰਹੀ ਹੈ। ਸਰੀ ਦੇ ਵਿੱਚ ਇਸ ਵੇਲੇ ਪੈਂਤੀ ਦੇ ਕਰੀਬ ਜਿਹੜੇ ਐਕਸਟੋਰਸ਼ਨ ਦੇ ਕੇਸ ਉਹ ਮੂਹਰੇ ਆ ਚੁੱਕੇ, ਜਿਹੜੇ ਲੋਕ ਪੁਲਿਸ ਦੇ ਕੋਲ ਜਾ ਚੁੱਕੇ ਆ, ਤੇ ਸਾਨੂੰ ਪਤਾ ਕਿ ਬਹੁਤ ਸਾਰੇ ਲੋਕ ਪੁਲਿਸ ਦੇ ਕੋਲ ਨਹੀਂ ਗਏ ਆ, ਸੋ ਉਹਨਾਂ ਦੀ ਗਿਣਤੀ ਅੱਡ ਆ। ਸੋ ਜਿਹੜੇ ਅਸਿਸਟੈਂਟ ਕਮਿਸ਼ਨਰ ਨੇ ਮਿਸਟਰ ਬਰੂਅਰ, ਉਹ ਅੱਜ ਗੱਲਬਾਤ ਕਰਦਿਆਂ ਭਾਵੁਕ ਹੋ ਗਏ ਤੇ ਜਜ਼ਬਾਤੀ ਲਹਿਜੇ ਦੇ ਵਿੱਚ ਉਹ ਕਹਿੰਦੇ ਬਈ ਹਾਲੇ ਕ੍ਰਾਈਸਿਸ ਨਹੀਂ ਆਪਾਂ ਇਹਨੂੰ ਕਹਿ ਸਕਦੇ, ਕਾਫੀ ਹੀਟਡ ਐਕਸਚੇਂਜ ਹੋਇਆ ਪੱਤਰਕਾਰਾਂ ਦਰਮਿਆਨ ਅਤੇ ਉਹਨਾਂ ਦੇ ਦਰਮਿਆਨ ਵੀ ਹੋਰ ਕ੍ਰਾਈਸਿਸ ਕਦੋਂ ਹੋਣਾ ਆ। ਉਹ ਕਹਿੰਦੇ ਜਿਹੜੀ ਜਿਵੇਂ ਵੀ ਟੌਕਸਿਕ ਡਰੱਗਜ਼ ਨੇ ਉਹ ਅਸਲੀ ਕ੍ਰਾਈਸਿਸ ਆ, ਇਹ ਪਬਲਿਕ ਸੇਫਟੀ ਲਈ ਵੱਡਾ ਖਤਰਾ ਆ, ਬਹੁਤ ਵੱਡਾ ਖਤਰਾ ਆ, ਅਸੀਂ ਇਹਨੂੰ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਹਾਂ, ਲੋਕ ਕਾਨੂੰਨ ਆਪਣਾ ਹੱਥ ਵਿੱਚ ਨਾ ਲੈਣ, ਅਸੀਂ ਇਹਦਾ ਹੱਲ ਜਿਹੜਾ ਉਹ ਕੱਢ ਲੈਣਾ ਆ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਵੇਲੇ ਬੱਤੀ ਫਾਈਲਾਂ ਦੇ ਕੰਮ ਕਰ ਰਹੇ ਆ, ਸੱਤ ਜਾਣੇ ਚਾਰਜ ਕੀਤੇ ਆ, ਇੱਕ ਸੌ ਗਿਆਰਾਂ ਜਾਣੇ ਅਜਿਹੇ ਨੇ ਜਿਨ੍ਹਾਂ ਨੂੰ Canada ਦੇ ਵਿੱਚ ਮੁੜ ਦਾਖਲ ਨਹੀਂ ਹੋਣ ਦਿੱਤਾ ਜਾਊਗਾ। ਸੋ ਮਤਲਬ ਕਿ ਉਹ ਲੋਕ ਇੱਥੋਂ ਕੱਢੇ ਜਾ ਚੁੱਕੇ ਆ ਜਾਂ ਭੱਜ ਗਏ ਆ, ਦੁਬਾਰਾ ਮੁੜ ਕੇ ਨਹੀਂ ਆ ਸਕਦੇ। ਤੇ ਬਾਕੀ ਉਹਨਾਂ ਨੇ ਇਹ ਵੀ ਦੱਸਿਆ ਕਿ ਨੌ ਦੇ ਕਰੀਬ ਲੋਕ ਡਿਪੋਰਟ ਵੀ ਕੀਤੇ ਜਾ ਚੁੱਕੇ ਆ। ਸੋ ਜੇ ਆਪਾਂ ਗੱਲ ਕਰੀਏ ਤਾਂ ਸਰੀ ਦੀ ਹੋ ਗਈ, ਬਰੈਂਪਟਨ ਦੀ ਗੱਲ ਕਰੀਏ, ਉੱਥੋਂ ਜਿਹੜੀਆਂ ਖਬਰਾਂ ਆ ਰਹੀਆਂ ਉਹ ਹੋਰ ਵੀ ਥੋੜ੍ਹੀਆਂ ਜਿਹੀਆਂ ਜ਼ਿਆਦਾ ਚਿੰਤਾਜਨਕ ਨੇ। ਕੁਝ ਲੋਕ ਦੱਸ ਰਹੇ ਆ ਕਿ ਅਸੀਂ ਪੁਲਿਸ ਕੋਲ ਜਾ ਹੀ ਨਹੀਂ ਰਹੇ ਹੈਗੇ, ਪੁਲਿਸ ਕੁਝ ਵੀ ਕਰਨ ਦੇ ਸਮਰੱਥ ਨਹੀਂ ਹੈਗੀ, ਉਹ ਸਰਕਾਰ ਤੋਂ ਫੰਡਿੰਗ ਮੰਗੀ ਜਾ ਰਹੇ ਆ। ਉੱਥੇ ਤਾਂ ਕੁਝ ਕੇਸਿਸ ਦੇ ਵਿੱਚ ਇਹ ਵੀ ਹੋਇਆ ਕਿ ਬੱਚਿਆਂ ਨੂੰ ਅਗਵਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਆ। ਜਿਨ੍ਹਾਂ ਲੋਕਾਂ ਦੇ ਘਰਾਂ ਦੇ ਉੱਤੇ, ਕਾਰੋਬਾਰਾਂ 'ਤੇ ਪਹਿਲਾਂ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਬੱਚਿਆਂ ਨੂੰ ਅਗਵਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਆ। ਸੋ ਗੱਲ ਇੱਥੇ ਤੱਕ ਪਹੁੰਚ ਚੁੱਕੀ ਆ, ਪਰ ਹਾਲੇ ਸਰਕਾਰਾਂ ਇਉਂ ਲੱਗਦਾ ਕਿ ਜਾਣਬੁੱਝ ਕੇ ਤਮਾਸ਼ਾ ਦੇਖ ਰਹੀਆਂ, ਕਿਉਂਕਿ ਬਦਨਾਮੀ ਤਾਂ ਸਿਰਫ ਪੰਜਾਬੀਆਂ ਦੀ ਹੋ ਰਹੀ ਆ। ਜਦੋਂ ਤੁਸੀਂ ਕਿਸੇ ਹੋਰ ਕਮਿਊਨਿਟੀ ਦੇ ਬੰਦੇ ਨਾਲ ਗੱਲ ਕਰਦੇ ਆ, ਉਹ ਇਹ ਮੂਹਰੋਂ ਪੁੱਛਦਾ ਵੀ ਤੁਹਾਡੀ ਕਮਿਊਨਿਟੀ ਵਿੱਚ ਇਹ ਕਿਉਂ ਹੋ ਰਿਹਾ ਆ। ਤੇ ਜਿਹੜੇ ਸਾਡੇ ਲੋਕ ਹੋਰਾਂ ਭਾਈਚਾਰਿਆਂ ਦੇ ਲੋਕਾਂ ਨਾਲ ਕੰਮਾਂ 'ਤੇ ਜਾਂਦੇ ਆ, ਸਕੂਲਾਂ ਵਿੱਚ ਬੱਚੇ ਜਾਂਦੇ ਆ, ਕਾਲਜਾਂ ਯੂਨੀਵਰਸਿਟੀਆਂ ਵਿੱਚ ਜਾਂਦੇ ਆ, ਉਹਨਾਂ ਨੂੰ ਹਰ ਰੋਜ਼ ਇਹਨਾਂ ਸਵਾਲਾਂ ਦੇ ਨਾਲ ਦੋ ਚਾਰ ਹੋਣਾ ਪੈ ਰਿਹਾ ਆ, ਜਵਾਬ ਦੇਣੇ ਪੈ ਰਹੇ ਆ। ਤੇ ਅਸਲ ਦੇ ਵਿੱਚ ਮੁੱਖ ਮਨਸ਼ਾ ਵੀ ਇਹੀ ਹੈ ਕਿ Canada ਦੇ ਵਿੱਚ ਪੰਜਾਬੀਆਂ ਨੂੰ ਬਦਨਾਮ ਕਰਨਾ, ਜੋ ਸਵਾ ਸੌ ਸਾਲ ਦੇ ਵਿੱਚ ਬਜ਼ੁਰਗਾਂ ਨੇ ਘਾਲਣਾ ਘਾਲ ਕੇ ਇੱਥੇ ਪੰਜਾਬੀਆਂ ਦਾ ਮਿਹਨਤ ਵਾਲਾ ਅਕਸ ਬਣਾਇਆ ਸੀਗਾ, ਉਹ ਲਗਭਗ ਤਾਰ-ਤਾਰ ਕੀਤਾ ਜਾ ਚੁੱਕਾ ਆ। ਸੋ ਇਹਦਾ ਗਾਂਹ ਜਾ ਕੇ ਅਸਰ ਇਹ ਹੋਣਾ ਕਿ ਜਦੋਂ ਤੁਸੀਂ ਬਾਹਰਲੀ ਕਮਿਊਨਿਟੀ ਵਿੱਚ ਕੰਮ ਲਈ ਜਾਣਾ, ਚਾਹੇ ਤੁਸੀਂ ਕੰਮ ਲੱਭਣਾ ਆ, ਚਾਹੇ ਤੁਸੀਂ ਟ੍ਰੇਡਸਮੈਨ ਆ, ਕੋਈ ਬਿਜ਼ਨਸ ਗਾਹਾਂ ਲੱਭਣਾ ਆ, ਤਾਂ ਤੁਹਾਨੂੰ ਔਕੜਾਂ ਆਉਣੀਆਂ, ਕਿਉਂਕਿ ਮੂਹਰਿਓਂ ਜਿਹੜਾ ਤੁਹਾਡਾ ਬਿੰਬ ਬਣਿਆ ਹੋਇਆ, ਜੋ ਤੁਹਾਡਾ ਅਕਸ ਬਣਿਆ ਹੋਇਆ, ਉਹ ਪਹਿਲਾਂ ਵਾਲਾ ਨਹੀਂ ਆ। ਸੋ ਇਸ ਕਰਕੇ ਇਸ ਗੱਲ ਨੂੰ ਬੜੀ ਗੰਭੀਰਤਾ ਨਾਲ ਲੈਣ ਦੀ ਲੋੜ ਆ ਤੇ ਇੱਕ ਮੁੱਠ ਹੋ ਕੇ ਕੋਈ ਉਪਰਾਲਾ ਜਿਹੜਾ ਆ ਉਹ ਕਰਨਾ ਪੈਣਾ। ਪਰ ਬੜੇ ਅਫਸੋਸ ਦੀ ਗੱਲ ਆ ਕਿ ਸਾਡੇ ਸਿਆਸਤਦਾਨ ਜਿਹੜੇ ਆ ਉਹ ਕੋਈ ਲੀਡ ਵਾਲਾ ਰੋਲ ਨਹੀਂ ਨਿਭਾ ਰਹੇ, ਇੱਕ ਦੂਜੇ ਦੇ ਉੱਤੇ ਜਿਹੜਾ ਆ ਉਹ ਬੈਟਨ ਘੁਮਾਇਆ ਜਾ ਰਿਹਾ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ, ਜਿਨ੍ਹਾਂ ਨੇ ਕਿ ਅੱਜ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਵਰਲਡ ਇਕਨੋਮਿਕ ਫੋਰਮ ਦੇ ਮੌਕੇ ਬੋਲਦਿਆਂ ਬੜਾ ਹੀ ਧੜੱਲੇਦਾਰ ਭਾਸ਼ਣ ਦਿੱਤਾ ਤੇ ਦੁਨੀਆ ਨੂੰ ਪਹਿਲੀ ਵਾਰੀ ਸਿੰਪਲੀਫਾਈ ਕਰਕੇ ਸਪਸ਼ਟ ਤਰੀਕੇ ਦੇ ਨਾਲ ਨਵੇਂ ਵਰਲਡ ਆਰਡਰ ਬਾਰੇ ਦੱਸਿਆ, ਸਮਝਾਇਆ ਉਹਨਾਂ ਨੂੰ ਕਿ ਜਿਹੜਾ ਇਹ ਨਵਾਂ ਵਿਸ਼ਵ ਪ੍ਰਬੰਧ ਆ, ਜਿਹਨੂੰ ਆਪਾਂ ਨਿਊ ਵਰਲਡ ਆਰਡਰ ਕਹਿੰਦੇ ਆ, ਉਹ ਕੀ ਆ। ਉਹਨਾਂ ਨੇ ਕਿਹਾ ਕਿ ਜਿਹੜਾ ਓਲਡ ਆਰਡਰ ਸੀਗਾ, ਜਿਹੜਾ ਕਿ ਪੁਰਾਣਾ ਪ੍ਰਬੰਧ ਸੀਗਾ, ਉਹ ਜਾ ਚੁੱਕਾ ਆ, ਉਹਨੂੰ ਰੋਣ ਧੋਣ ਦਾ ਹੁਣ ਕੋਈ ਫਾਇਦਾ ਨਹੀਂ ਹੈਗਾ, ਉਹਨੇ ਮੁੜ ਕੇ ਨਹੀਂ ਆਉਣਾ। ਸੋ ਬੜਾ ਹੀ ਉਹਨਾਂ ਦਾ ਉਤੇਜਕ ਭਾਸ਼ਣ ਆਪਾਂ ਕਹਿ ਸਕਦੇ ਹਾਂ, ਬੜੇ ਆਪਣੇ ਵਿਚਾਰਾਂ ਦੀ ਖੁੱਲ੍ਹ ਕੇ ਉਹਨਾਂ ਨੇ ਸਮੀਖਿਆ ਕੀਤੀ ਆ। ਸੋ ਉਹਦੇ ਵਿੱਚ ਉਹ ਕਹਿੰਦੇ ਕਿ ਇੱਕ ਜਿਹੜੀ ਅਮਰੀਕਾ ਦੀ ਅਗਵਾਈ ਵਾਲੀ ਨਿਯਮ ਆਧਾਰਿਤ ਵਿਵਸਥਾ ਸੀਗੀ, ਜਿਹਦੇ ਵਿੱਚ ਸਾਰਾ ਕੁਝ ਅਮਰੀਕਾ ਅੱਗੇ ਲੱਗ ਕੇ ਚੱਲਦਾ ਹੁੰਦਾ ਸੀਗਾ, ਉਹ ਪ੍ਰਬੰਧ ਹੁਣ ਖਤਮ ਹੋ ਚੁੱਕਾ ਆ। ਜਿਹੜੀਆਂ Canada ਵਰਗੀਆਂ ਮੀਡੀਅਮ ਦਰਜੇ ਦੀਆਂ ਤਾਕਤਾਂ ਆ, ਇਹ ਹੁਣ ਵੱਡੇ ਖਿਡਾਰੀ ਜਿਹੜੇ ਇਹਨਾਂ ਦੇ ਉੱਤੇ ਦਬਾਅ ਬਣਾ ਰਹੇ ਆ। ਸੋ ਵੱਡੇ ਖਿਡਾਰੀ ਕੌਣ ਆ? ਅਮਰੀਕਾ ਤੇ ਚੀਨ ਇਸ ਵੇਲੇ ਆ। ਸੋ ਇਸ ਕਰਕੇ ਕਹਿੰਦੇ ਵੀ ਜਿਹੜੇ ਸਾਡੇ ਵਰਗੇ ਮੁਲਕ ਨੇ, ਜਿਹੜੇ ਮੀਡੀਅਮ ਜਿਹੀ ਤਾਕਤ ਰੱਖਦੇ ਆ, ਤੇ ਉਹਨਾਂ ਨੂੰ ਆਪਣੀ ਦਿਸ਼ਾ ਬਦਲਣੀ ਪਊਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਉਹਨਾਂ ਨੇ ਸਿੱਧਾ ਨਾਂ ਨਹੀਂ ਲਿਆ, ਪਰ ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਵੱਡੀਆਂ ਤਾਕਤਾਂ ਨੇ ਉਹ ਆਪਣੇ ਜਿਹੜੀ ਆਪਣੀ ਤਾਕਤ ਉਹਨਾਂ ਦੇ ਕੋਲ ਆ, ਆਰਥਿਕ ਪਾਵਰ ਆ, ਮਿਲਟਰੀ ਮਾਈਟ ਆ, ਉਹਨੂੰ ਹਥਿਆਰ ਵਜੋਂ ਵਰਤ ਕੇ ਛੋਟਿਆਂ ਦੇ ਉੱਤੇ ਦਾਬਾ ਪਾਉਣਾ ਚਾਹੁੰਦੇ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੈਨੇਡੀਅਨ ਲੋਕ ਜਾਣਦੇ ਆ ਕਿ ਇੱਕ ਬੜੇ ਸੁੱਖ ਆਰਾਮ ਦੇ ਵਿੱਚ ਰਹਿੰਦੇ ਹਾਂ ਅਸੀਂ, ਇੱਕ ਪੁਰਾਣੀ ਧਾਰਨਾ ਸਾਡੀ ਬਣੀ ਹੋਈ ਆ ਬੜੇ ਕੰਫਰਟ ਦੇ ਵਿੱਚ ਕਿ ਅਮਰੀਕਾ ਸਾਡੇ ਗੁਆਂਢ ਆ, ਸਾਡਾ ਉਹਨਾਂ ਦੇ ਨਾਲ ਗੱਠ ਜੋੜ ਆ, ਸਾਡੀ ਇਸ ਕਰਕੇ ਜਿਹੜੀ ਖੁਸ਼ਹਾਲੀ ਵੀ ਰਹਿਣੀ ਆ ਤੇ ਸਾਨੂੰ ਸੁਰੱਖਿਆ ਦੇ ਬਾਰੇ ਵੀ ਕੋਈ ਖਤਰਾ ਨਹੀਂ। ਕਹਿੰਦੇ ਇਸ ਸੁੱਖ ਦੇ ਵਿੱਚੋਂ ਹੁਣ ਬਾਹਰ ਨਿਕਲੋ, ਕਿਉਂਕਿ ਇਹ ਹੁਣ ਅਸਲੀਅਤ ਨਹੀਂ ਰਹੀ। ਹੁਣ ਇਹ ਗੱਲ ਜਿਹੜੀ ਹੈ ਧਾਰਨਾ ਭਵਿੱਖ ਦੇ ਵਿੱਚ ਨਹੀਂ ਰਹਿਣੀ, ਆਪਣੇ ਆਪ ਜਿਹੜਾ ਸਾਨੂੰ ਆਪਣੇ ਹਾਲਾਤ ਦੇ ਨਾਲ ਨਜਿੱਠਣਾ ਪੈਣਾ ਆ ਤੇ Canada ਨੂੰ ਵੀ ਸਿਧਾਂਤਕ ਅਤੇ ਵਿਹਾਰਕ ਹੋਣਾ ਪੈਣਾ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ Canada ਨੂੰ ਅਸੀਂ ਮਜ਼ਬੂਤ ਬਣਾਉਣਾ ਤਾਂ ਸਾਨੂੰ ਵੱਖ-ਵੱਖ ਦੇਸ਼ਾਂ ਦੇ ਨਾਲ ਵਪਾਰਕ ਸੰਬੰਧ ਵਧਾਉਣੇ ਪੈਣਗੇ, ਅਮਰੀਕਾ ਵਰਗੇ ਮੁਲਕ 'ਤੇ ਨਿਰਭਰਤਾ ਘਟਾਉਣੀ ਪਊਗੀ, ਕਿਉਂਕਿ ਹੁਣ ਸਪਸ਼ਟ ਹੋ ਗਿਆ ਆ ਕਿ ਸਾਡੀ ਕਮਜ਼ੋਰੀ ਨੂੰ ਸਾਡੀ ਗੁਲਾਮੀ ਸਮਝਿਆ ਜਾ ਰਿਹਾ ਆ। ਜੋ ਅਮਰੀਕਾ ਦੇ ਕੋਲ ਤਾਕਤ ਆ, ਉਹਦੇ ਨਾਲ ਉਹ ਸਾਨੂੰ ਅਧੀਨ ਕਰਨਾ ਚਾਹੁੰਦਾ ਆ। ਤੇ ਇਸੇ ਕਰਕੇ ਜਿਹੜੀਆਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਆ, ਵਰਲਡ ਹੈਲਥ ਆਰਗੇਨਾਈਜੇਸ਼ਨ ਆ, ਸੰਯੁਕਤ ਰਾਸ਼ਟਰ ਆ, ਕਾਨਫਰੰਸ ਆਫ the parties ਜਿਹੜੀ ਮੌਸਮੀ ਤਬਦੀਲੀ ਬਾਰੇ ਆ, ਇਹ ਸਾਰੀਆਂ ਆਲਮੀ ਜਿਹੜੀਆਂ ਸੰਸਥਾਵਾਂ ਨੇ ਉਹ ਕਮਜ਼ੋਰ ਹੋ ਚੁੱਕੀਆਂ ਆ, ਅਰਥਹੀਣ ਹੋ ਚੁੱਕੀਆਂ ਆ। ਹੁਣ ਆਪਾਂ ਨੂੰ ਕੱਲਿਆਂ ਕੱਲਿਆਂ ਹੀ ਅੱਗੇ ਵਧਣਾ ਪੈਣਾ ਆ। ਬਾਕੀ ਉਹ ਕਹਿੰਦੇ ਵੀ ਇਹ ਇੱਕ ਨਤੀਜਾ ਨਿਕਲਿਆ ਕਿ ਜਿਹੜਾ ਨਵਾਂ ਵਰਲਡ ਆਰਡਰ ਆ, ਇਹਦੇ ਵਿੱਚ ਉਹੀ ਮੁਲਕ ਸਰਵਾਈਵ ਕਰਨਗੇ, ਉਹੀ ਬਚਣਗੇ ਜਿਨ੍ਹਾਂ ਦੇ ਕੋਲ ਆਪਣੇ ਉਗਾਉਣ ਜੋਗਾ ਭੋਜਨ ਆ, ਆਪਣੇ ਖਾਣ ਜੋਗਾ ਭੋਜਨ ਆ, ਉਹਨਾਂ ਦੇ ਕੋਲ ਆਪਣੀ ਵਰਤੋਂ ਜੋਗੀ ਐਨਰਜੀ ਆ, ਮਤਲਬ ਕਿ ਕੱਚਾ ਤੇਲ, ਗੈਸ ਵਗੈਰਾ ਹੈਗੀ ਆ। ਇਸ ਤੋਂ ਇਲਾਵਾ ਖਣਿਜ ਪਦਾਰਥ ਹੈਗੇ ਨੇ, ਰੇਅਰ ਮਿਨਰਲਸ ਹੈਗੇ ਆ, ਉਹਨਾਂ ਦੇ ਕੋਲ ਇੰਨਾ ਕੁ ਪੈਸਾ ਹੈਗਾ ਆ ਕਿ ਉਹ ਆਪਣੀ ਇਕੋਨਮੀ ਚਲਾ ਸਕਣ ਅਤੇ ਨਾਲ ਦੀ ਨਾਲ ਆਪਣੀਆਂ ਸਪਲਾਈ ਚੇਨਾਂ ਆ। ਮਤਲਬ ਕਿ ਜੇ ਉਹਨਾਂ ਨੇ ਦੁਨੀਆ ਦੇ ਨਾਲ ਵਪਾਰ ਕਰਨਾ ਤਾਂ ਉਹਨਾਂ ਦੇ ਕੋਲ ਆਪਣਾ ਪ੍ਰਬੰਧ ਇੰਨਾ ਹੋਣਾ ਚਾਹੀਦਾ ਕਿ ਆਪਣਾ ਸਮਾਨ ਭੇਜ ਸਕਣ ਅਤੇ ਦੂਜੇ ਦਾ ਆਉਂਦਾ ਕਰ ਸਕਣ। ਕਹਿੰਦੇ ਵੀ ਜਿਹੜੇ ਮੁਲਕ ਆਪਣੇ ਮੁਲਕ ਨੂੰ ਭੋਜਨ ਨਹੀਂ ਦੇ ਸਕਦੇ, ਐਨਰਜੀ ਨਹੀਂ ਦੇ ਸਕਦੇ, ਫਾਈਨੈਂਸ ਨਹੀਂ ਦੇ ਸਕਦੇ, ਆਪਣੀ ਰੱਖਿਆ ਨਹੀਂ ਕਰ ਸਕਦੇ, ਉਹਦੇ ਕੋਲ ਬਚਣ ਦੇ ਚਾਂਸ ਜਿਹੜੇ ਬੜੇ ਘੱਟ ਹੈਗੇ ਆ।
ਇਸ ਕਰਕੇ ਹੁਣ ਆਪਣੀ ਰਾਖੀ ਆਪ ਕਰਨੀ ਪੈਣੀ ਆ। ਸੋ ਕਾਰਨੀ ਨੇ ਇਹ ਵੀ ਕਿਹਾ ਕਿ ਕਮਜ਼ੋਰ ਹੋ ਚੁੱਕੀਆਂ ਜਿਹੜੀਆਂ ਆਲਮੀ ਸੰਸਥਾਵਾਂ ਨੇ, ਸੰਯੁਕਤ ਰਾਸ਼ਟਰ ਵਰਗੀਆਂ, ਉਹਨਾਂ ਦੇ ਉੱਤੇ ਹੁਣ ਨਿਰਭਰ ਹੋ ਕੇ ਨਹੀਂ ਸਰਨਾ। ਮਤਲਬ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਹੁਣ ਸਾਰੇ ਮੁਲਕ ਆਪਣੇ ਆਪ ਹੀ ਨੇ। ਜਿਹੜੀ ਦੁਨਿਆਵੀ ਪੰਚਾਇਤ ਬਣੀ ਹੋਈ ਸੀ, ਉਹਦੇ ਵਿੱਚ ਤੁਸੀਂ ਮਸਲਾ ਲੈ ਜਾਓ, ਕਿਸੇ ਨੇ ਤੁਹਾਡੀ ਜਿਹੜੀ ਆ ਨਹੀਂ ਸੁਣਨੀ। ਸੋ ਕਹਿੰਦੇ ਅਗਾਂਹ ਇਹ ਚੱਲਣਾ ਕਿ ਜਿਹੜੇ ਮੀਡੀਅਮ ਤਾਕਤ ਵਾਲੇ ਮੁਲਕ ਆ, ਦਰਮਿਆਨੇ ਮੁਲਕ ਆ, ਉਹ ਆਪਣੇ ਗੱਠਜੋੜ ਬਣਾਉਣ, ਇੱਕ ਦੂਜੇ ਦੇ ਉੱਤੇ ਨਿਰਭਰ ਹੋਣ, ਇੱਕ ਦੂਜੇ ਦੇ ਨਾਲ ਇਕੱਠੇ ਹੋ ਕੇ ਕਾਰਵਾਈਆਂ ਕਰਨ। ਅਦਰਵਾਈਜ਼ ਪੁਰਾਣਾ ਜਿਹੜਾ ਵਰਲਡ ਆਰਡਰ ਉਹਨੂੰ ਭੁੱਲ ਜਾਓ। ਨਵਾਂ ਵਰਲਡ ਆਰਡਰ ਇਹੀ ਹੈ ਕਿ ਅਮਰੀਕਾ ਤੋਂ ਬਿਨਾਂ ਜਿਉਣਾ ਸਿੱਖੋ। ਅਮਰੀਕਾ ਦੀ ਸੁਰੱਖਿਆ ਤੋਂ, ਅਮਰੀਕਾ ਦੀ ਇਕੋਨਮੀ ਤੋਂ ਬਿਨਾਂ ਤੁਸੀਂ ਕਿੱਦਾਂ ਸਰਵਾਈਵ ਕਰ ਸਕਦੇ ਆ ਆਪਣੇ ਸਿਰ ਦੇ ਉੱਤੇ? ਇਹ ਜੇਕਰ ਤੁਹਾਡੇ ਕੋਲ ਤਾਕਤ ਹੈਗੀ ਆ ਤਾਂ ਮੁਲਕ ਬਚ ਜਾਊਗਾ, ਅਦਰਵਾਈਜ਼ ਇਹ ਮੁਲਕ ਜਿਹੜੇ ਆ ਨਹੀਂ ਬਚਣੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਦੀ। ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਕਾਰਨੀ ਨੇ ਕਹੀਆਂ, ਉਹ ਬਿਲਕੁਲ ਸੱਚ ਕਰਦੀਆਂ ਵਿਖਾ ਰਹੇ ਆ। ਸੋ ਉਹਨਾਂ ਨੇ ਕੀ ਕੀਤਾ ਕਿ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਉਹਨਾਂ ਨੇ ਕੱਲ੍ਹ ਨੂੰ ਬੋਲਣਾ, ਪਰ ਅੱਜ ਹੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਬਣੀਆਂ ਕੋਈ ਤਸਵੀਰਾਂ ਜਾਰੀ ਕਰਤੀਆਂ। ਇੱਕ ਦੇ ਵਿੱਚ ਤਾਂ ਗ੍ਰੀਨਲੈਂਡ ਦੇ ਉੱਪਰ ਝੰਡਾ ਜਿਹੜਾ ਅਮਰੀਕਾ ਦਾ ਝੂਲਦਾ ਦਿਖਾ ਦਿੱਤਾ ਉਹਨਾਂ ਨੇ ਕਿ ਅਸੀਂ ਵੀਹ ਸੌ ਛੱਬੀ ਦੇ ਵਿੱਚ ਜਿਹੜਾ ਗ੍ਰੀਨਲੈਂਡ ਆ ਉਹਨੂੰ ਇੱਕ ਅਮਰੀਕਨ ਟੈਰੀਟਰੀ ਜਿਹੜਾ ਆ ਬਣਾ ਦੇਣਾ ਆ। ਇਸ ਦੇ ਨਾਲ ਹੀ ਇੱਕ ਤਸਵੀਰ ਹੋਰ ਆ ਜਿਹਦੇ ਵਿੱਚ America, Canada, Mexico, Brazil, Cuba, Greenland ਸਾਰੇ ਅਮਰੀਕਨ ਝੰਡੇ ਦੇ ਵਿੱਚ ਰੰਗੇ ਹੋਏ ਦਿਖਾ ਦਿੱਤੇ ਆ। ਮਤਲਬ ਕਿ ਅਸੀਂ ਸਾਰਾ ਜਿਹੜਾ ਕਬਜ਼ਾ ਉਹ ਕਰ ਲੈਣਾ। ਸੋ ਗੱਲ ਕੁੱਲ ਮਿਲਾ ਕੇ ਉੱਥੇ ਆ ਗਈ ਆ ਕਿ ਜਿਹੜਾ ਵੈਸਟਰਨ ਹੈਮੀਸਫੀਅਰ ਆ, ਅਰਧ ਗੋਲਾ, ਜਿਹਦੇ ਵਿੱਚ ਉੱਤਰੀ ਅਮਰੀਕਾ ਤੇ ਦੱਖਣੀ ਅਮਰੀਕਾ, ਉੱਪਰ ਗ੍ਰੀਨਲੈਂਡ ਆ, ਉਹ ਸਾਰੇ ਅਮਰੀਕਾ ਦੱਬਣਾ ਚਾਹੁੰਦਾ ਆ। ਜਿਹੜੀ ਯੂਰਪੀਅਨ ਕਮਿਸ਼ਨ ਦੀ ਪ੍ਰੈਜ਼ੀਡੈਂਟ ਹੈਗੀ ਆ ਉਰਸਲਾ ਵਨ ਡੋਇਰ ਲੀਅਨ, ਉਹਨਾਂ ਨੇ ਕਿਹਾ ਕਿ ਇਹ ਬੜੀ ਮਾੜੀ ਗੱਲ ਆ ਵੀ ਜਿਹੜਾ ਗ੍ਰੀਨਲੈਂਡ ਦੇ ਬਾਰੇ ਟਰੰਪ ਬਿਆਨਬਾਜ਼ੀ ਕਰ ਰਿਹਾ, ਉਹਨਾਂ ਦੀ ਵੱਡੀ ਗਲਤੀ ਆ ਤੇ ਉਹਨਾਂ ਦੇ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ। ਕਹਿੰਦੇ ਵੀ ਹਾਲੇ ਪਿਛਲੇ ਸਾਲ ਤਾਂ ਉਹ ਵਾਅਦਾ ਕਰਕੇ ਗਏ ਸੀਗੇ ਕਿ ਆਪਾਂ ਇੱਥੇ ਟੈਰਿਫ ਵਾਲੀ ਗੱਲ ਮੁਕਾ ਲਈ ਆ, ਸਮਝੌਤਾ ਆਪਣਾ ਹੋ ਗਿਆ ਆ, ਤੇ ਹੁਣ ਗ੍ਰੀਨਲੈਂਡ ਦੇ ਮੁੱਦੇ ਤੇ ਫਿਰ ਕਹਿਣ ਲੱਗ ਪਏ ਆ ਕਿ ਜੇਕਰ ਗ੍ਰੀਨਲੈਂਡ ਨਾ ਦਿੱਤਾ ਦਸ ਫੀਸਦੀ ਟੈਰਿਫ ਲਾ ਦਾਂਗੇ, ਜੇ ਫਿਰ ਵੀ ਨਾ ਮੰਨੇ ਫਿਰ ਪੱਚੀ ਫੀਸਦੀ ਟੈਰਿਫ ਲਾ ਦਾਂਗੇ। ਉਹ ਕਹਿੰਦੇ ਵੀ ਇਹ ਤਾਂ ਉਹ ਆ ਵੀ ਆਪਣੀ ਗੱਲ ਤੋਂ ਮੁੱਕਰਨ ਵਾਲੀ ਗੱਲ ਆ। ਟਰੰਪ ਇਹੋ ਜਿਹੇ ਬੰਦੇ ਨੇ ਜਿਹੜੀ ਕਿਸੇ ਗੱਲ ਦੇ ਉੱਤੇ ਖੜ੍ਹਦੇ ਨਹੀਂ ਤੇ ਉਹਨਾਂ ਦੀ ਗੱਲ ਦੇ ਉੱਤੇ ਕਦੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ। ਸੋ ਦੂਜੇ ਪਾਸੇ ਟਰੰਪ ਜਿਹੜੇ ਨੇ ਆ ਫੋਟੋਆਂ ਪਾ ਪਾ ਕੇ ਮੁਲਕਾਂ ਦੇ ਆਗੂਆਂ ਨੂੰ, ਮੁਲਕਾਂ ਦੇ ਲੋਕਾਂ ਨੂੰ ਜ਼ਲੀਲ ਕਰ ਰਹੇ ਆ। ਤੇ ਜਿਹੜੀ ਗੱਲ ਮਾਰਕ ਕਾਰਨੀ ਉਹਨਾਂ ਨੇ ਕਹੀ ਆ ਕਿ ਅਮਰੀਕਾ ਜਿਹੜਾ ਆ ਉਹ ਬੁਲੀ ਵਾਲੀ ਭੂਮਿਕਾ ਨਿਭਾ ਰਿਹਾ, ਦਾਬਾ ਪਾ ਰਿਹਾ ਆ, ਉਹ ਗੱਲ ਯੂਰਪ ਅਤੇ Canada ਦੇ ਮਾਮਲੇ ਵਿੱਚ ਲਗਭਗ ਸੱਚੀ ਹੁੰਦੀ ਪ੍ਰਤੀਤ ਹੋ ਰਹੀ ਆ। ਸੋ ਇਸ ਵੇਲੇ ਯੂਰਪੀਅਨ ਮੁਲਕ ਇਹੀ ਕਹਿ ਰਹੇ ਆ ਕਿ ਜੇਕਰ ਅਮਰੀਕਾ ਨੇ ਸਾਡੇ ਤੇ ਦਸ ਪਰਸੈਂਟ ਟੈਰਿਫ ਲਾਇਆ ਤਾਂ ਬਦਲੇ ਵਿੱਚ ਉਹ ਵੀ ਚੁੱਪ ਨਹੀਂ ਰਹਿਣਗੇ, ਕੋਈ ਨਾ ਕੋਈ ਕਾਰਵਾਈ ਜਿਹੜੀ ਆ ਉਹ ਸਾਡੇ ਵੱਲੋਂ ਵੀ ਕੀਤੀ ਜਾਊਗੀ। ਸੋ ਜਿਹੜੇ ਡੈਨਮਾਰਕ ਆ, ਜਿਨ੍ਹਾਂ ਦੇ ਕਬਜ਼ੇ ਹੇਠ ਇਸ ਵੇਲੇ ਗ੍ਰੀਨਲੈਂਡ, ਉਹਨਾਂ ਨੇ ਸਪਸ਼ਟ ਕਹਿ ਦਿੱਤਾ ਕਿ ਜੇਕਰ ਅਮਰੀਕਾ ਨੇ ਕੋਈ ਵੀ ਫੌਜੀ ਕਾਰਵਾਈ ਕੀਤੀ ਤਾਂ ਅਸੀਂ ਵੀ ਬਰਾਬਰ ਕਾਰਵਾਈ ਕਰਨ ਦਾ ਹੱਕ ਰੱਖਦੇ ਹਾਂ ਤੇ ਆਪਣੇ ਵਿੱਤ ਮੁਤਾਬਕ ਪੂਰਾ ਜੂਝਾਂਗੇ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਟਰੰਪ ਅਤੇ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਂ ਦੀ। ਦੋਨੇ ਬੜੇ ਮਿੱਤਰ ਨੇ, ਇੱਕ ਦੂਜੇ ਦੇ ਨਾਲ ਮੋਢੇ ਤੇ ਹੱਥ ਰੱਖ ਕੇ ਵੀ ਗੱਲ ਕਰ ਲੈਂਦੇ ਆ, ਇੰਨੇ ਕਰੀਬੀ ਆ। ਪਰ ਜਿਹੜਾ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਫਰਾਂਸ ਦੇ ਰਾਸ਼ਟਰਪਤੀ ਨੇ ਐਨਕਾਂ ਲਾ ਕੇ ਭਾਸ਼ਣ ਦਿੱਤਾ, ਉਹਦੇ ਵਿੱਚ ਆਪਣੇ ਆਪ ਨੂੰ ਉਹਨੇ ਬੜਾ ਹੀ ਮਜ਼ਬੂਤ ਆਗੂ ਜਿਹੜਾ ਦੱਸਿਆ। ਉਹ ਕਹਿੰਦੇ ਵੀ ਅਸੀਂ ਕਿਸੇ ਤੋਂ ਡਰਦੇ ਨਹੀਂ ਹੈਗੇ, ਨਾਟੋ ਗੱਠਜੋੜ ਬਹੁਤ ਤਕੜਾ ਆ। ਜੇਕਰ ਜਿਹੜਾ ਉਹਨਾਂ ਨੇ ਅਮਰੀਕਾ ਦਾ ਨਾਂ ਨਹੀਂ ਲਿਆ, ਕਹਿੰਦੇ ਵੀ ਜੇਕਰ ਸਾਡੀ ਕਿਸੇ ਤਰੀਕੇ ਦੀ ਜਿਹੜੀ ਆ ਆਨੀ ਬਾਨੀ ਹੁੰਦੀ ਆ ਤਾਂ ਅਸੀਂ ਵਪਾਰਕ ਬਜ਼ੂਕਾ ਚਲਾ ਦੇਵਾਂਗੇ, ਇਕਨੋਮਿਕ ਬਜ਼ੂਕਾ। ਬਜ਼ੂਕਾ ਇੱਕ ਹਥਿਆਰ ਹੁੰਦਾ ਜਿਹੜਾ ਕਿ ਇਹ ਕਿਹਾ ਜਾਂਦਾ ਕਿ ਜਦੋਂ ਸਾਰੇ ਹਥਿਆਰ ਫੇਲ ਹੋ ਜਾਣ ਫਿਰ ਅਖੀਰ ਦੇ ਵਿੱਚ ਕੱਢਿਆ ਜਾਂਦਾ, ਤੇ ਉਹ ਕਹਿੰਦੇ ਵੀ ਅਸੀਂ ਉਹ ਚਲਾ ਦੇਣਾ ਵੀ ਸਾਡੇ ਕੋਲ ਇੰਨੀ ਕੁ ਤਾਕਤ ਹੈਗੀ ਆ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਹੋਰ ਯੂਰਪੀਅਨ ਮੁਲਕ ਆ ਉਹਨਾਂ ਨੂੰ ਵੀ ਇਹ ਇਕਨੋਮਿਕ ਬਜ਼ੂਕਾ ਚਲਾਉਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਵੀ ਅਮਰੀਕਾ ਤੇ ਚੀਨ ਦੋਹਾਂ ਦੀ ਗੱਲ ਕੀਤੀ ਆ। ਹੁਣ ਇਹ ਤਾਂ ਸੀਗੀ ਜਿਹੜੀ ਸਟੇਜ ਦੇ ਉੱਤੇ ਗੱਲ, ਪਰ ਦੂਜੇ ਪਾਸੇ ਟਰੰਪ ਦੇ ਨਾਲ ਉਹ ਗੱਲਾਂ ਕੀ ਕਰ ਰਿਹਾ ਮੈਸੇਜ ਦੇ ਵਿੱਚ, ਉਹ ਕੁਝ ਵੱਖਰੀਆਂ ਸੀਗੀਆਂ ਤੇ ਟਰੰਪ ਨੇ ਵੀ ਸਾਰੇ ਪਰਦੇ ਜਿਹੜੇ ਆ ਉਹ ਪਾੜ ਦਿੱਤੇ ਆ ਜੀ। ਹੁੰਦਾ ਤਾਂ ਇਹ ਆ ਕਿ ਵੱਡੇ ਲੀਡਰ ਇੱਕ ਦੂਜੇ ਦੀ ਗੱਲ ਜਨਤਕ ਨਹੀਂ ਕਰਦੇ, ਲੁਕੋ ਕੇ ਰੱਖਦੇ ਆ। ਸੋ ਟਰੰਪ ਨੇ ਕੀ ਕੀਤਾ ਕਿ ਫਰਾਂਸ ਦੇ ਰਾਸ਼ਟਰਪਤੀ ਦਾ ਜਿਹੜਾ ਮੈਸੇਜ ਨਿੱਜੀ ਤੌਰ 'ਤੇ ਤੁਹਾਨੂੰ ਭੇਜਿਆ ਗਿਆ ਸੀ ਟਰੰਪ ਨੂੰ, ਉਹ ਜਨਤਕ ਕਰ ਦਿੱਤਾ ਆਪਣੇ ਸੋਸ਼ਲ ਮੀਡੀਆ ਦੇ ਉੱਤੇ। ਉਹ ਕਹਿੰਦੇ ਵੀ ਮੈਕਰੋਂ ਜਿਹੜਾ ਆ ਆਹ ਕਹਿ ਰਿਹਾ। ਸੋ ਮੈਕਰੋਂ ਕੀ ਕਹਿੰਦਾ ਹੈ ਜੀ ਕਿ ਕਹਿੰਦੇ ਆਪਾਂ ਸੀਰੀਆ ਦੇ ਮਸਲੇ ਦੇ ਉੱਤੇ ਇੱਕਮੱਤ ਸੀਗੇ, ਈਰਾਨ ਦੇ ਉੱਤੇ ਵੀ ਅਸੀਂ ਵਧੀਆ ਕੰਮ ਕਰ ਸਕਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ, ਕਹਿੰਦੇ ਮੈਨੂੰ ਸਮਝ ਨਹੀਂ ਲੱਗਦੀ ਵੀ ਤੁਸੀਂ ਗ੍ਰੀਨਲੈਂਡ ਦੇ ਮਸਲੇ ਦੇ ਉੱਤੇ ਕੀ ਕਰ ਰਹੇ ਆ, ਤੇ ਬਾਕੀ ਕਹਿੰਦੇ ਆਪਾਂ ਰਲ ਮਿਲ ਕੇ ਕੁਛ ਨਾ ਕੁਛ ਜ਼ਰੂਰ ਕਰ ਸਕਦੇ ਹਾਂ। ਤੇ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਕਹੀ ਕਿ ਆ ਜਾਓ ਵੀਰਵਾਰ ਨੂੰ ਤੁਸੀਂ ਅਮਰੀਕਾ ਵਾਪਸ ਜਾਣ ਤੋਂ ਪਹਿਲਾਂ ਪੈਰਿਸ ਵਿੱਚ ਡਿਨਰ ਕਰਦੇ ਹਾਂ, ਇੱਥੇ ਮੈਂ ਰੂਸ ਅਤੇ ਯੂਕਰੇਨ ਦੇ ਨੁਮਾਇੰਦੇ ਵੀ ਸੱਦ ਲੈਂਦਾ। ਸੋ ਦੇਖੋ ਵੀ ਦੋਨੇ ਨੁਮਾਇੰਦੇ ਇਕੱਠੇ ਕਰਨ ਦੀ ਬੜਕ ਮਾਰਤੀ ਵੀ ਮੈਂ ਰੂਸ ਵਾਲੇ ਤੇ ਯੂਕਰੇਨ ਵਾਲੇ ਇਕੱਠੇ ਤੁਹਾਡੇ ਨਾਲ ਡਿਨਰ ਦੇ ਉੱਤੇ ਪੈਰਿਸ ਵਿੱਚ ਬਿਠਾ ਦਿੰਦਾ। ਤੇ ਹੁਣ ਇਹ ਜਿਹੜੀ ਗੱਲਬਾਤ ਚੱਲੀ ਆ ਉਹ ਬੜੀ ਨਰਮਾਈ ਦੇ ਵਿੱਚ ਚੱਲੀ ਆ। ਸਟੇਜ ਤੋਂ ਜਿਹੜੀਆਂ ਇਹ ਕਈਆਂ ਗੱਲਾਂ ਜਾ ਰਹੀਆਂ ਵੀ ਆਪਾਂ ਬਜ਼ੂਕੇ ਚਲਾ ਦੇਣੇ ਆ, ਤੇ ਮੈਸੇਜਸ ਦੇ ਵਿੱਚ ਇਹ ਕਿਹਾ ਗਿਆ ਵੀ ਆਪਾਂ ਡਿਨਰ ਕਰਦੇ ਆ। ਸੋ ਇਹ ਦੋ ਅਰਥੀ ਗੱਲਾਂ ਹੋ ਗਈਆਂ ਜੀ, ਤੇ ਇਹਦੇ ਕਰਕੇ ਲੋਕ ਅੱਜ ਬੜੇ ਪਰੇਸ਼ਾਨ ਨੇ। ਪਰ ਨਾਲ ਇਹ ਵੀ ਦੇਖ ਰਿਹਾ ਕਿ ਲੀਡਰ ਜਿਹੜੇ ਮੂੰਹ ਤੇ ਹੋਰ ਹੁੰਦੇ ਆ ਤੇ ਪਿੱਠ ਪਿੱਛੇ ਹੋਰ ਹੁੰਦੇ ਆ। ਜਿਹੜੀ ਸਭ ਤੋਂ ਵੱਡੀ ਗੱਲ ਕਿ ਇੱਕ ਉਹਲਾ ਹੁੰਦਾ ਜਿਹੜਾ ਲੀਡਰਾਂ ਦੇ ਵਿੱਚ, ਉਹ ਟਰੰਪ ਨੇ ਅੱਜ ਚੁੱਕ ਦਿੱਤਾ ਆ। ਸੋ ਗਾਹਾਂ ਤੋਂ ਹੁਣ ਕੋਈ ਟਰੰਪ ਨੂੰ ਮੈਸੇਜ ਕਰਨਾ ਵੀ ਸੌ ਵਾਰੀ ਸੋਚਿਆ ਕਰੂਗਾ ਕਿ ਭਰਾਵਾ ਇਹਦਾ ਪਤਾ ਨਹੀਂ ਵੀ ਕਿਹੜੇ ਵੇਲੇ ਪਾ ਦੇਵੇ ਤੇ ਸਾਡੀ ਜਿਹੜੀ ਗੁਪਤ ਗੱਲ ਆ ਕਿਤੇ ਲੀਕ ਨਾ ਹੋ ਜਾਵੇ। ਸੋ ਇਕੱਲੇ ਇਮੈਨੂਅਲ ਮੈਕਰੋਨ ਨਹੀਂ, ਜਿਹੜੇ ਨਾਟੋ ਦੇ ਮੁਖੀ ਨੇ ਮਾਰਕ ਰਟ, ਉਹਨਾਂ ਵੱਲੋਂ ਭੇਜਿਆ ਸੁਨੇਹਾ ਵੀ ਟਰੰਪ ਨੇ ਜਨਤਕ ਕਰ ਦਿੱਤਾ ਆ। ਤੇ ਉਹਦੇ ਵਿੱਚ ਵੀ ਉਹਨਾਂ ਨੇ ਇਹੀ ਲਿਖਿਆ ਕਿ ਮੈਂ ਗ੍ਰੀਨਲੈਂਡ ਬਾਰੇ ਅੱਗੇ ਦਾ ਰਾਹ ਲੱਭਣ ਲਈ ਵਚਨਬੱਧ ਹਾਂ, ਤੁਹਾਨੂੰ ਮਿਲਣ ਦੀ ਮੈਨੂੰ ਬੇਸਬਰੀ ਦੇ ਨਾਲ ਉਡੀਕ ਆ। ਸੋ ਨਾਟੋ ਦਾ ਜਿਹੜਾ ਮੁਖੀ ਆ ਜੀ ਉਹ ਵੀ ਟਰੰਪ ਨੂੰ ਮਿਲਣ ਵਾਸਤੇ ਬੇਸਬਰਾ ਹੋ ਪਿਆ। ਸੋ ਇਹ ਗੱਲ ਉਹਨਾਂ ਨੇ ਜਨਤਕ ਕਰ ਦਿੱਤੀ ਆ। ਸੋ ਇਹਦੇ ਨਾਲ ਇਹਨਾਂ ਦੋਹਾਂ ਆਗੂਆਂ ਦੀ, ਫਰਾਂਸ ਦੇ ਰਾਸ਼ਟਰਪਤੀ ਦੀ ਅਤੇ ਜਿਹੜੇ ਨੇ ਨਾਟੋ ਦੇ ਮੁਖੀ ਨੇ, ਦੋਹਾਂ ਦੀ ਖਿੱਲੀ ਉੱਡ ਰਹੀ ਆ ਵੀ ਸਟੇਜ ਤੇ ਗੱਲਾਂ ਹੋਰ ਕਰਦੇ ਆ ਤੇ ਟਰੰਪ ਦੇ ਮੂਹਰੇ ਨਰਮਾਈ ਵਰਤ ਜਾਂਦੇ ਆ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਆਰਥਿਕ ਜੰਗਾਂ ਦੀ। ਸੋ ਜਿਹੜੇ ਬਿਲੀਅਨਰ ਹੈਜ ਫੰਡ ਉਦਯੋਗਪਤੀ ਨੇ ਰੇ ਡੈਲੀਓ, ਉਹਨਾਂ ਨੇ ਅੱਜ ਜਿਹੜੀ ਇੱਕ ਚੇਤਾਵਨੀ ਦਿੱਤੀ ਹੈ ਕਿ ਅਮਰੀਕਾ ਜਿਸ ਪਾਸੇ ਨੂੰ ਜਾ ਰਿਹਾ, ਇਹਦੇ ਨਾਲ ਆਰਥਿਕ ਤੰਗੀ ਆ ਸਕਦੀ ਹੈ। ਉਹ ਕਹਿੰਦੇ ਵੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿਹੜਾ ਰਵੱਈਆ ਦੁਨੀਆ ਪ੍ਰਤੀ ਅਪਣਾਇਆ ਹੋਇਆ ਆ, ਇਹ ਇੱਕ ਨਵੇਂ ਵਿੱਤੀ ਟਕਰਾਅ ਨੂੰ ਜਨਮ ਦੇ ਸਕਦਾ ਆ। ਉਹ ਕਹਿੰਦੇ ਵੀ ਜਿਹੜੇ ਦੁਨੀਆ ਦੇ ਜਿਹੜੇ ਵੱਡੇ ਵੱਡੇ ਲੋਕ ਨੇ, ਉਹ ਉਹਨਾਂ ਨਾਲ ਮੈਂ ਗੱਲ ਕਰਦਾ ਰਹਿੰਦਾ ਆ। ਜਿਹੜੇ ਰੇ ਡਾਲੀਓ ਨੇ, ਬ੍ਰਿਜ ਵਾਟਰ ਐਸੋਸੀਏਟਸ ਦੇ ਸੰਸਥਾਪਕ ਨੇ, ਬਹੁਤ ਹੀ ਜ਼ਿਆਦਾ ਵੱਡੇ ਅਰਬਾਂ ਖਰਬਾਂ ਪਤੀ ਆ। ਉਹ ਕਹਿੰਦੇ ਵੀ ਮੈਨੂੰ ਇਹ ਲੱਗ ਰਿਹਾ ਕਿ ਲੋਕ ਅਮਰੀਕਾ ਦੇ ਵਿੱਚ ਇਨਵੈਸਟ ਕਰਨ ਨੂੰ ਡਰਨ ਲੱਗਣਗੇ। ਉਹ ਕਹਿੰਦੇ ਵੀ ਜਿਹੜੇ ਵਪਾਰਕ ਘਾਟੇ ਹੁੰਦੇ ਆ, ਵਪਾਰਕ ਜੰਗਾਂ ਜਿਹੜੀਆਂ ਹੁਣ ਚੱਲ ਰਹੀਆਂ, ਇਦੋਂ ਅੱਗੇ ਜਾ ਕੇ ਲੜਾਈ ਜਿਹੜੀ ਆ ਪੂੰਜੀ ਅਤੇ ਪੂੰਜੀ ਦੀਆਂ ਜੰਗਾਂ ਦੇ ਵਿੱਚ ਬਦਲ ਜਾਂਦੀ ਹੈ। ਪੂੰਜੀ ਮਤਲਬ ਕਿ ਕੈਪੀਟਲ, ਜਿਹੜਾ ਕਿਸੇ ਕੋਲ ਕੋਈ ਸਰਮਾਇਆ ਹੁੰਦਾ, ਉਹ ਖੋਹਣ ਦੀਆਂ ਜੰਗਾਂ ਚੱਲ ਪੈਂਦੀਆਂ ਵੀ ਫਲਾਣੇ ਮੁਲਕ ਕੋਲ ਆਹ ਚੀਜ਼ ਆਪਾਂ ਚੱਕ ਲਿਆਉਂਦੇ ਹਾਂ, ਖੋਹ ਲਿਆਉਂਦੇ ਹਾਂ। ਤੇ ਉਹ ਕਹਿੰਦੇ ਵੀ ਇਸ ਸੰਭਾਵਨਾ ਨੂੰ ਹੁਣ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਵਿਸ਼ਵ ਪੂੰਜੀ ਦੀ ਜੰਗ ਦੇ ਵਿੱਚ ਇਨਵੋਲਵ ਹੋਣ ਜਾ ਰਿਹਾ ਆ। ਤੇ ਬਾਕੀ ਕਹਿੰਦੇ ਵੀ ਜਿਹੜੇ ਹਾਲਾਤ ਨੇ, ਅਮਰੀਕੀ ਕਰਜ਼ਾ ਨਹੀਂ ਕਹਿੰਦੇ ਕਿਸੇ ਨੇ ਖਰੀਦਣਾ। ਅਮਰੀਕਾ ਨੂੰ ਕਰਜ਼ੇ ਦੀ ਬੜੀ ਲੋੜ ਆ। ਆਲਰੇਡੀ ਉਹਨਾਂ ਦਾ ਅਠੱਤੀ ਟ੍ਰਿਲੀਅਨ ਡਾਲਰ ਦਾ ਕਰਜ਼ਾ ਆ, ਇੱਕ ਟ੍ਰਿਲੀਅਨ ਡਾਲਰ ਦੀ ਕਿਸ਼ਤ ਜਾਂਦੀ ਆ ਤੇ ਉਹ ਜਿਹੜਾ ਕਰਜ਼ਾ ਹੈਗਾ ਫਿਰ ਮੁੜ ਕੇ ਹੋਰਾਂ ਮੁਲਕਾਂ ਨੂੰ ਵੇਚ ਕੇ ਪੈਸੇ ਲੈਂਦੇ ਆ। ਉਹ ਕਹਿੰਦੇ ਵੀ ਜਿਸ ਹਿਸਾਬ ਦੇ ਨਾਲ ਅਮਰੀਕਾ ਦਾ ਅਕਸ ਬਣ ਰਿਹਾ, ਬਾਹਰਲਿਆਂ ਮੁਲਕਾਂ ਨੇ ਆਪਣਾ ਡਾਲਰ ਨਹੀਂ ਖਰੀਦਣਾ, ਆਪਣੇ ਟ੍ਰੈਜਰੀ ਬੌਂਡ ਨਹੀਂ ਖਰੀਦਣੇ, ਬਾਹਰੋਂ ਪੈਸੇ ਨਹੀਂ ਮਿਲਣੇ, ਇਸ ਕਰਕੇ ਸਰਕਾਰ ਅਤੇ ਅਮਰੀਕਾ ਚਲਾਉਣਾ ਔਖਾ ਹੋ ਜਾਣਾ ਆ। ਤੇ ਇਹਦੇ ਨਾਲ ਕਹਿੰਦੇ ਵੀ ਜਿਹੜੇ ਵਿਸ਼ਵ ਦੇ ਵਿੱਚ ਆਪਣੇ ਸੰਬੰਧ ਹੋਰ ਮੁਲਕਾਂ ਨਾਲ ਖਰਾਬ ਹੋ ਰਹੇ ਆ, ਇਹਦੇ ਨਾਲ ਅਮਰੀਕਾ ਦੀ ਇਕੋਨਮੀ ਨੂੰ, ਅਮਰੀਕਾ ਦੇ ਲੋਕਾਂ ਨੂੰ ਘਾਟਾ ਪੈ ਸਕਦਾ ਆ। ਇਹੀ ਕਾਰਨ ਆ ਕਿ ਅਮਰੀਕਾ ਦੇ ਜਿਹੜੇ ਟ੍ਰੈਜਰੀ ਬੌਂਡ ਆ, ਉਹ ਉਹਨਾਂ ਦੀਆਂ ਕੀਮਤਾਂ ਵਿੱਚ ਤੇਜ਼ੀ ਨਾਲ ਗਿਰਾਵਟ ਆਈ ਆ। ਬਾਹਰਲਿਆਂ ਮੁਲਕਾਂ ਦਾ ਉਹਨਾਂ ਦੇ ਵਿੱਚ ਯਕੀਨ ਜਿਹੜਾ ਘਟ ਗਿਆ ਆ। ਇਸੇ ਕਰਕੇ ਅਮਰੀਕਾ ਦੀ ਟ੍ਰੇਡ ਮਾਰਕੀਟ ਜਿਹੜੀ ਆ ਉਹ ਡਿੱਗੀ ਆ ਤੇ ਨਾਲ ਦੀ ਨਾਲ ਸੋਨੇ ਦਾ ਭਾਅ ਜਿਹੜਾ ਉੱਪਰ ਚਲੇ ਗਿਆ। ਹੁੰਦਾ ਕੀ ਹੈ ਕਿ ਜਦੋਂ ਲੋਕਾਂ ਦਾ ਸਟਾਕ ਮਾਰਕੀਟ ਦੇ ਵਿੱਚੋਂ ਵਿਸ਼ਵਾਸ ਘਟਦਾ, ਉਹ ਸੇਫ ਹੈਵਨ ਨੂੰ ਭੱਜਦੇ ਆ। ਸੋ ਲੋਕਾਂ ਨੂੰ ਇਹ ਲੱਗਦਾ ਵੀ ਜੇਕਰ ਕੱਲ੍ਹ ਨੂੰ ਕੋਈ ਅਮਰੀਕਨ ਡਾਲਰ ਨੂੰ ਕੁਝ ਹੋ ਗਿਆ, ਅਮਰੀਕਨ ਇਕੋਨਮੀ ਨੂੰ ਕੁਝ ਹੋ ਗਿਆ, ਸੋਨਾ ਜਿਹੜਾ ਉਹ ਤਾਂ ਸੇਫ ਪਿਆ ਆ, ਇਸ ਕਰਕੇ ਵੱਧ ਤੋਂ ਵੱਧ ਸੋਨਾ ਖਰੀਦ ਕੇ ਰੱਖ ਲਓ। ਇਹੀ ਕਾਰਨ ਹੈ ਕਿ ਬਹੁਤੇ ਮੁਲਕ ਸੋਨਾ ਖਰੀਦ ਰਹੇ ਆ ਤੇ ਬਹੁਤ ਸਾਰੇ ਲੋਕ ਵੀ ਡਰਦੇ ਸੋਨਾ ਖਰੀਦ ਰਹੇ ਆ। ਇਹੀ ਕਾਰਨ ਹੈ ਕਿ ਕੁਝ ਹੀ ਮਹੀਨਿਆਂ ਦੇ ਵਿੱਚ ਸੋਨੇ ਦਾ ਭਾਅ ਤਿੰਨ ਹਜ਼ਾਰ ਤੋਂ ਪੈਂਹਠ ਸੌ ਰੁਪਏ ਪ੍ਰਤੀ ਔਂਸ ਕੈਨੇਡੀਅਨ ਡਾਲਰ ਦੇ ਵਿੱਚ ਹੋ ਚੁੱਕਾ ਆ। ਸੋ ਕੁੱਲ ਮਿਲਾ ਕੇ ਜੀ ਦੁਨੀਆ ਕੋਈ ਬਹੁਤੀ ਵਧੀਆ ਜਿਹੜੀ ਆ ਨਹੀਂ ਬਣ ਰਹੀ। ਹਰ ਪਾਸਿਓਂ ਹਾਲਾਤ ਜਿਹੜੇ ਨੇ ਤਣਾਅ ਵਾਲੇ ਬਣ ਰਹੇ ਆ। ਦੋਸਤ ਦੋਸਤ ਨਹੀਂ ਰਹੇ, ਦੁਸ਼ਮਣ ਜਿਹੜੇ ਆ ਉਹਨਾਂ ਵਿੱਚੋਂ ਅੱਧੇ ਦੋਸਤ ਬਣ ਚੁੱਕੇ ਆ, ਅੱਧੇ ਦੁਸ਼ਮਣ ਤੋਂ ਵੀ ਵੱਧ ਜਾ ਵੱਧ ਜਾ ਕੇ ਗਾਹਾਂ ਹਾਲਾਤ ਖਰਾਬ ਹੋ ਗਏ ਨੇ। ਕੁੱਲ ਮਿਲਾ ਕੇ ਆਮ ਲੋਕਾਂ ਦੇ ਵਾਸਤੇ ਜਿਹੜਾ ਆ ਖੁਆਰੀ ਹੀ ਖੁਆਰੀ ਹੈ ਜੀ। ਤੇ ਜਿਹੜੇ ਮੁਲਕਾਂ ਦੇ ਸਿਰ ਦੇ ਉੱਤੇ ਕਦੀ ਸਰਦਾਰੀਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਹੀ ਹੁਣ ਇੱਕ ਦੂਜੇ ਨੂੰ ਦਬਕੇ ਮਾਰੇ ਜਾਏ ਆ। ਤੇ ਅਜਿਹੇ ਹਾਲਾਤ ਦੇ ਵਿੱਚ ਗੱਲ ਸਹੀ ਆ ਕਾਰਨੀ ਹੁਣਾਂ ਦੀ ਕਿ ਜਿਹੜਾ ਪੁਰਾਣਾ ਵਰਲਡ ਆਰਡਰ ਸੀਗਾ ਉਹ ਹੁਣ ਬੀਤੇ ਦੀ ਗੱਲ ਹੋ ਚੁੱਕੀ ਆ, ਉਹਦੇ ਤੇ ਰੋਣਾ ਧੋਣਾ ਕਰਨ ਦਾ ਕੋਈ ਫਾਇਦਾ ਨਹੀਂ। ਨਵੇਂ ਵਰਲਡ ਆਰਡਰ ਦੇ ਹਿਸਾਬ ਦੇ ਨਾਲ ਜ਼ਿੰਦਗੀ ਜਿਉਣੀ ਸਿੱਖੀਏ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਗੱਲਾਂ ਬਾਤਾਂ, ਹੋਰ ਵਿਚਾਰਾਂ ਦੇ ਨਾਲ ਫਿਰ ਹਾਜ਼ਰੀ ਭਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।